ਬਣਦਾ ਸੀਗਾ ਉਹ ਥਾਣੇ ਦਾ ਜਿਹੜਾ ਵੀ ਅਧਿਕਾਰੀ ਸੀਗੇ ਪੁਲਿਸ ਵਾਲੇ ਉਹ ਆ ਕੇ ਬਿਆਨ ਸਾਡਾ ਲਿਖ ਕੇ ਲੈ ਗਏ ਹਸਪਤਾਲ ਦੇ ਵਿੱਚੋਂ ਹੁਣ ਸਾਨੂੰ ਹਸਪਤਾਲ ਤੋਂ ਛੁੱਟੀ ਦਿੱਤੀ ਗਈ ਹੈ ਉਹਦੇ ਉੱਤੇ ਅਗਲੀ ਇਹ ਕੀ ਕਾਰਵਾਈ ਕਰਦੇ ਆ ਇਹ ਦੇਖਦੇ ਆ ਕਿਉਂਕਿ ਇਹ ਪਹਿਲਾਂ ਤੋਂ ਹੀ ਹੁੰਦਾ ਆਇਆ ਜਦੋਂ ਉਹਨਾਂ ਸਮਿਆਂ ਦੌਰਾਨ ਵੀ ਜਦੋਂ ਇਹਨਾਂ ਨੇ ਮੁੰਡੇ ਮਾਰੇ ਨਾ ਤੇ ਇੰਨਾ ਵੱਡਿਆਂ ਅਫਸਰਾਂ ਨੇ ਆਪਣੇ ਜਿਹੜੇ ਬੰਦੇ ਸੀ ਉਹ ਬਚਾਏ ਸਮੇ ਸਮੇ ਤੇ ਉਹਨਾਂ ਨੂੰ ਬਰੀ ਵੀ ਕਰਾਇਆ ਜੀ ਅੱਜ ਉਹ ਜੇਲ੍ਹਾਂ 'ਚ ਵੀ ਹੈ ਤਾਂ ਉਹਨਾਂ ਨੂੰ ਜੇਲਾਂਾਂ 'ਚ ਬੈਠਿਆਂ ਨੂੰ ਵੀ ਸਹੂਲਤਾਂ ਉਹ ਹੀ ਦਿੱਤੀਆਂ ਜਾ ਰਹੀਆਂ ਨੇ ਤੇ ਇਹਦਾ ਸਾਡੇ ਕੋਲੇ ਸਾਹਮਣੇ ਜਿਹੜਾ ਕੱਲ ਸਾਫਤ ਹੋ ਗਈ ਗੱਲ ਇਹ ਜਿਹੜਾ ਡੀਐਸਪੀ ਬਰਨਾਲਾ ਕਹਿ ਰਿਹਾ ਕਿ ਜੀ ਅਸੀਂ ਮੁਲਾਜਾ ਕਰਾਇਆ ਬੰਦਿਆਂ ਦਾ ਸਾਡੇ ਕਿਸੇ ਬੰਦੇ ਦੀ ਗੁਜ਼ਾਰੂ ਨਹੀਂ ਪੀਤੀ ਤੁਸੀਂ ਹੈਰਾਨੀ ਦੇਖੋ ਜਿਹੜੇ ਡਾਕਟਰ ਕੋਲੇ ਮੈਨੂੰ ਲੈ ਕੇ ਜਾਂਦੇ ਆ ਤੇ ਮੇਰੀ ਗੱਲ ਵੀ ਨਹੀਂ ਹੋਣ ਦਿੰਦੇ ਨਾਲ ਨਾਲ ਕਰਾ ਕੇ ਮੈਨੂੰ ਖਿੱਚ ਲਿਆਉਂਦੇ ਆ ਉਹ ਡਾਕਟਰ ਕਹਿਣਗੇ ਮੈਨੂੰ ਦਾਰੂ ਪੀਤੀ ਹੋਈ ਸੀ ਸੋ ਹੁਣ ਇਹ ਆ ਆ ਦੇ ਮੈਂ ਬਾਈ ਨੇਮ ਨਾਲ ਲਖਾਏ ਆ ਬਾਈ ਨੇਮ ਮੈਂ ਜਿਹੜਾ ਮੇਰੇ ਬਿਆਨ ਹੋਇਆ ਜਿਵੇਂ ਬਾਈ ਨੇਮ ਇਹਨਾਂ ਬੰਦਿਆਂ ਦੇ ਜਿਹੜੇ ਜਿਹੜੇ ਪੁਲਿਸ ਵਾਲੇ ਸੀਗੇ ਉਹਨਾਂ ਦਾ ਨਾਮ ਲਖਾਏ ਆ ਵੀ ਆਹਾ ਆਹ ਬੰਦਿਆਂ ਨੇ ਸਾਡੇ ਨਾਲ ਆਹਾ ਕੀਤਾ ਹੁਣ ਦੇਖਦੇ ਆ ਕੀ ਕਾਰਵਾਈ ਕਰਦੇ ਆ ਅਗਲੀ ਗੱਲ ਬਾਈ ਅੱਗੇ ਕੋਈ ਐਕਸ਼ਨ ਵੀ ਰੱਖੀ ਇੱਕ ਗੱਲ ਐਡ ਕਰ ਦਈਏ ਤੇ ਲਖਾ ਲਈ ਅੱਗੇ ਦੱਸੂ ਕਿ ਇਹ ਕੁਝ ਫਿਰਕਿਆਂ ਨੂੰ ਕੁਝ ਲੋਕਾਂ ਨੂੰ ਵਹਿਮ ਹੁੰਦਾ ਹੈ ਕਿ ਪੁਲਸੀਆ ਤਸ਼ੱਦਦ ਇੱਥੋਂ ਤੱਕ ਹੀ ਰੁਕੂਗਾ ਜਦੋਂ ਪਿਛਲਾ ਤਸ਼ੱਦਦ ਹੋਇਆ ਸੀ ਨਾ ਸੂਮੀ ਦੇ ਸੈਣੀ ਦੇ ਵਿਕਟਮ ਕੌਣ ਸੀਗੇ ਉਹ ਕੋਈ ਕੱਲੇ ਸਿੱਖ ਨਹੀਂ ਸੀਗੇ ਹਿੰਦੂ ਵੀ ਸੀ ਕੋਈ ਇੱਕ ਵਰਗ ਨਹੀਂ ਸੀ ਸਾਰੇ ਹੀ ਸੀਗੇ ਜਦੋਂ ਇਹ ਚੀਜ਼ ਹੁੰਦੀ ਹੈ ਨਾ ਤਾਂ ਉਹ ਗੱਲ ਚਾਰਚ ਫੇਰੇ ਜਾਂਦੀ ਹੈ ਅੱਜ ਵੀ ਅਸੀਂ ਪੰਜਾਬ ਨੂੰ ਕੀ ਕਹਿ ਰਹੇ ਹਾਂ ਕਿ ਪੁਲਸੀਆ ਤਸ਼ੱਦਦ ਰੁਕਣਾ ਨਹੀਂਗਾ ਇਹ ਇਹ ਵਾਦਾ ਜਾਣਾ ਰੁਕਣਾ ਕਿਹਨੇ ਯਾਰ ਮੈਨੂੰ ਦੱਸੋ ਰੁਕਣਾ ਸਿਵਲ ਗਵਰਨਮੈਂਟ ਨੇ ਆ ਗਵਰਨਮੈਂਟ ਰੋਕਣ ਵਾਲੀ ਲੱਗ ਰਹੀ ਏ ਤੁਹਾਨੂੰ ਉਨਾ ਦਾ ਜਲੂਸ ਕਿਤੇ ਸਿੱਖਿਆ ਕ੍ਰਾਂਤੀ 'ਚ ਨਿਕਲ ਰਿਹਾ ਹੈ ਕਿਤੇ ਲੈਂਡ ਪੂਲਿੰਗ 'ਚ ਨਿਕਲ ਰਿਹਾ ਹੈ ਕਿਤੇ ਨਸ਼ਿਆਂ ਵਿਰੋਧ ਦੇ ਯੁੱਧ 'ਚ ਨਿਕਲ ਰਿਹਾ ਹੈ ਤਾਂ ਉਦੋਂ ਕੀ ਹੁੰਦਾ ਜਦੋਂ ਗਵਰਨਮੈਂਟ ਫੇਲ ਹੋ ਜੇ ਉਦੋਂ ਪਤਾ ਕੀ ਹੁੰਦਾ ਹੈ ਪੁਲਿਸ ਨੂੰ ਆਗ ਦਿੰਦੇ ਖੁੱਲੇ ਚੱਕ ਦਿਓ ਫੱਟੇ ਅੱਜ ਉਹੀ ਹੋ ਰਿਹਾ ਹੈ ਮੈਨੂੰ ਦੱਸੋ ਇੱਕ ਹੌਲਦਾਰ ਇੱਕ ਥਾਣੇਦਾਰ ਇੱਕ ਡੀਐਸਪੀ ਤਿੰਨੇ ਇਨਵੋਲਵ ਨੇ ਲਖੇ ਵਾਲੇ ਕੇਸ 'ਚ ਔਰ ਫੇਰ ਤੁਸੀਂ ਸਾਨੂੰ ਮਜਬੂਰੀ ਚੋਂ ਤੁ ਬਰਨਾਲੇ ਤੋਂ ਚੱਲ ਕੇ ਇੱਥੇ ਆਉਣਾ ਪਿਆ ਤੁਸੀਂ ਆਪਦਾ ਇੱਕ ਸਿਸਟਮ ਕ੍ਰੀਏਟ ਕਰ ਲਿਆ ਕਿ ਕੋਈ ਨਾ ਬੋਲੇ ਇਹਦੇ ਕਰਕੇ ਅਸੀਂ ਇੱਥੇ ਆਏ ਆ ਅੱਜ ਪਲੀਜ਼ ਅਗੇ ਕੰਟੀਨਿਊ ਕਰੋ ਅੱਛਾ ਅਗਲੀ ਗੱਲ ਜਿਹੜੀ ਅਸੀਂ ਹੁਣ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕਰਦੇ ਆ ਕਿ ਜੇ ਇਹ ਜ਼ਬਰ ਰੋਕਣਾ ਜਿਹੜਾ ਪੁਰਸ਼ ਦਾ ਜ਼ਬਰ ਆ ਤਸ਼ੱਦਦ ਦਾ ਜਿਹੜਾ ਖੁੱਲੀਆਂ ਛੋਟਾਂ ਮੁੱਖ ਮੰਤਰੀਆਂ ਦਿੱਤੀਆਂ ਹੋਣ ਜੋ ਮਰਜ਼ੀ ਕਰਦੇ ਹੋ ਸੋਡੀ ਪਿੱਛੇ ਤੇ ਅਸੀਂ ਖੜੇ ਆ ਕੋਈ ਤੁਹਾਡੇ ਵੱਲ ਝਾਕ ਨਹੀਂ ਸਕਦਾ ਭਰਾਵੋ ਇਹਨੂੰ ਲੋਕ ਲਹਿਰ ਹੀ ਰੋਕ ਸਕਦੀ ਹੈ ਜੇ ਤੁਸੀਂ ਅੱਜ ਵੀ ਨਾ ਉੱਠੇ ਵੀ ਆਪਾਂ ਕੀ ਲੈਣਾ ਸਾਡਾ ਤਾਂ ਕੋਈ ਮਸਲਾ ਨਹੀਂ ਜਿਹਨੂੰ ਮਰਜ਼ੀ ਰਾਹ ਖੜੇ ਜਾਂਦੇ ਉਹਨੂੰ ਚੱਕ ਕੇ ਚਪੇੜੇ ਮਾਰ ਕੇ ਬੰਦ ਕਰ ਦੇਣਗੇ ਜਿਹਦੇ ਮਰਜ਼ੀ ਪਰਚਾ ਦੇਣਗੇ ਜਿਹਦੇ ਮਰਜ਼ੀ ਗੱਤ ਬਾਹਾਂ ਦੀ ਗੋਲੀ ਮਾਰ ਦੇਣਗੇ ਜਿਹਦਾ ਮਰਜ਼ੀ ਠੂਠਾ ਮੁਕਾਬਲਾ ਬਣਾ ਕੇ ਮਾਰ ਦੇਣਗੇ ਇਹ ਹਾਲਾਤ ਬਣਨੇ ਆ ਇਹ ਵਾਰੀ ਸਭ ਦੀ ਆਉਣੀ ਆ ਮੰਨ ਲਓ ਸਾਡ ਨਾਲ ਘਟਨਾ ਵਾਪਰੀ ਜਿਹੜੇ ਬੰਦੇ ਸਾਨੂੰ ਗਾਲ ਕੱਢ ਕੇ ਸ਼ੀਸ਼ਾ ਲਾਹੇ ਗਲਤ ਸਿਆਰਾ ਕਰਕੇ ਗਏ ਜੇ ਕੋਈ ਵੀ ਬੰਦਾ ਉਹਨਾਂ ਨੂੰ ਕਿਹੜਾ ਬੰਦਾ ਇਹ ਕੌਣ ਹੈ ਕੋਈ ਵੀ ਬੰਦਾ ਕੋਈ ਧੀ ਭੈਣ ਨਾਲ ਆਪਣੀ ਮਾਂ ਨਾਲ ਘਰ ਵਾਲੀ ਨਾਲ ਗੱਡੀ ਤੇ ਆਉਂਦਾ ਹੁੰਦਾ ਉਹ ਕੀ ਮਹਿਸੂਸ ਕਰਦਾ ਕੀ ਕਰਦਾ ਬੰਦਾ ਉਹ ਪਿੱਛੇ ਵੀ ਤਾਂ ਇਹੀ ਕਰਦੇ ਆਏ ਹੋਣੇ ਆ ਉਹ ਇਹਨੇ ਰਿਐਕਟ ਕਰਤਾ ਬਾਕੀਆਂ ਨੇ ਨਹੀਂ ਕੀਤਾ ਲੋ ਚੁੱਪ ਕਰਕੇ ਲੰਘ ਜਾਂਦੇ ਆ ਸੋ ਚੁੱਪ ਦਾ ਵੇਲਾ ਨਹੀਂ ਅਸੀਂ 13 ਤਰੀਕ ਨੂੰ ਇਹ ਪੁਲਿਸ ਜ਼ਬਰ ਦੇ ਖਿਲਾਫ ਜਿਹੜੇ ਝੂਠੇ ਮੁਕਾਬਲੇ ਸਾਡੇ ਮੁੰਡਿਆਂ ਨੂੰ ਮਾਰ ਰਹੇ ਆ ਲੱਤਾਂ ਚ ਪਕੌੜੀਆਂ ਮਾਰ ਰਹੇ ਆ ਝੂਠੇ ਪਰਚੇ ਦਰਜ ਕਰ ਰਹੇ ਆ 13 ਤਰੀਕ ਨੂੰ ਵੱਡਾ ਇਕੱਠ ਕਰਕੇ ਇੱਕ ਫੈਸਲਾ ਕੁੱਨ ਲੜਾਈ ਲੜਨ ਜਾ ਰਹੇ ਆ ਸੋ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਸਾਰੇ ਨੂੰ ਇਕੱਠੇ ਹੋਣ ਦੀ ਲੋੜ ਐ ਨਹੀਂ ਫਿਰ ਇਕੱਲੇ ਇਕੱਲੇ ਛੱਤਰ ਖਾਓਗੇ ਖਾਈ ਜੋ ਸੁਡੀ ਮਰਜੀ ਐ ਇੱਕ ਹੋਰ ਅਹਿਮ ਗੱਲ ਜਿਹੜੀ ਲੱਖੇ ਨੇ ਕੀਤੀ ਮੈਨੂੰ ਇਹ ਦੱਸੋ ਕਿ ਬਿਕਰਮ ਸਿੰਘ ਮਜੀਠੀਏ ਨਾਲ ਕੁਝ ਵੀ ਹੋਵੇ ਤਾਂ ਇਹ ਪਾਰਟੀਆਂ ਦੇ ਲੀਡਰ ਕਿਵੇਂ ਬਾਹਰ ਨਿਕਲ ਆਉਂਦੇ ਨੇ ਪ੍ਰਤਾਪ ਸਿੰਘ ਬਾਜਵੇ ਤੇ ਪਰਚਾ ਹੋ ਗਿਆ ਜੀ ਕਿ ਸਭ ਇੱਕ ਦੂਜੇ ਨਾਲ ਮਿਲੇ ਨਹੀਂ ਕਿਤੇ ਵੀ ਪੁਲਸੀਆ ਤਸ਼ੱਦਦ ਕੋਈ ਬੋਲਦਾ ਨਜ਼ਰ ਆਇਆ ਤੁਹਾਨੂੰ ਕੱਲ ਦਾ ਕੋਈ ਪਾਰਟੀ ਦਾ ਲੀਡਰ ਕੋਈ ਪੰਜਾਬ ਪ੍ਰੇਮੀ ਕਿਸੇ ਨੇ ਬੋਲਿਆ ਪੀਲੀ ਭੀਤ ਵਾਲੇ ਪੁਲਿਸ ਮੁਕਾਬਲੇ ਬਾਰੇ ਕੋਈ ਬੋਲਿਆ ਹੋਰ ਕਿਸੇ ਵੀ ਮਸਲੇ ਬਾਰੇ ਜਾਂ ਲੱਖੇ ਵਾਲੇ ਮਸਲੇ ਬਾਰੇ ਕੋਈ ਬੋਲ ਰਿਹਾ ਸਭ ਚੁੱਪ ਨੇ ਕਿਉਂ ਚੁੱਪ ਨੇ ਕਿਉਂਕਿ ਰਲੇ ਤੇ ਮਿਲੇ ਨਹੀਂ ਇੱਕ ਦੂਜੇ ਨਾਲ ਚੱਲਦੇ ਨੇ ਕਿ ਇੱਕ ਵਾਰੀ ਤੂੰ ਲੁੱਟ ਅਗਲੀ ਵਾਰੀ ਅਸੀਂ ਲੁੱਟਾਂਗੇ ਤੇਰੇ ਕੇਸ ਚ ਮੈਂ ਮਦਦ ਕਰੂੰ ਮੈਨੂੰ ਦੱਸੋ ਇਹ ਸਾਬਤ ਨਹੀਂ ਹੋਇਆ ਬਾਦਲਾਂ ਦਾ ਤੇ ਅਮਰਿੰਦਰ ਸਿੰਘ ਦਾ ਸਾਬਤ ਨਹੀਂ ਹੋਇਆ ਆ ਭਾਜਪਾ ਤੇ ਆਪ ਪਾਰਟੀ ਨੇ ਰਲ ਕੇ ਚੋਣ ਨਹੀਂ ਲੜੀ ਲੁਧਿਆਣੇ ਦੀ ਕੀ ਕਾਂਗਰਸ ਵਾਲਿਆਂ ਨੇ ਇਹੀ ਗੰਦ ਜਿਹੜੀ ਅੱਜ ਆਪ ਪਾਰਟੀ ਪਾ ਰਹੀ ਐ ਇਹਦੋਂ 20 ਗੁਣਾ ਜ਼ਿਆਦਾ ਗੰਦ ਕਾਂਗਰਸ ਨੇ ਨਹੀਂ ਪਾਇਆ ਦੱਸ ਦਿਓ ਮੈਨੂੰ ਉਹ ਸੁਮੇਲ ਸੈਣੀ ਤੇ ਕੇਪੀਐਸ ਗਿੱਲ ਕਿਦੇ ਵੇਲੇ ਸੀ ਇਨ੍ਹਾਂ ਪਾਰਟੀਆਂ ਦੇ ਵੇਲੇ ਸੀ ਪਾਣੀ ਦੇ ਮਾਮਲੇ ਜੋ ਸੱਤਿਆ ਨਾਲ ਸ਼ੋਇਆ ਪੰਜਾਬ ਦਾ ਕਿਹੜੀ ਪਾਰਟੀ ਨੇ ਨਹੀਂ ਕੀਤਾ ਔਰ ਸਭ ਤੋਂ ਵੱਡਾ ਕਾਣ ਕਾਂਗਰਸ ਨੇ ਇਹ ਸਭ ਮਿਲੇ ਜੁਲੇ ਨਹੀਂਗੇ ਜੇ ਮਿਲੇ ਜੁਲੇ ਹਨ ਤਾਂ ਫਿਰ ਕਰੀਏ ਕੀ ਪੰਜਾਬ ਵਾਲਿਆਂ ਨੂੰ ਕਰਨਾ ਪਊਗਾ ਲੋਕਾਂ ਨੂੰ ਕਰਨਾ ਪਊਗਾ ਨਹੀਂ ਤੇ ਇਹਨਾਂ ਨੇ ਵਾਰੀ ਬੰਨੀ ਹੋਈ ਆ ਉੱਥੇ ਮੁੰਡਾ ਜਸ਼ਨਪ੍ਰੀਤ ਆ ਮਰ ਗਿਆ ਗੋਲੀ ਮਾਰ ਕੇ ਪਤਾ ਕੀ ਕਹਿ ਰਹੇ ਸੀ ਜੀ ਕੋ ਇਹਨਾਂ ਨੂੰ ਆਪ ਵਾਲਿਆਂ ਨੂੰ ਪਿੰਡਾਂ ਚ ਨਾ ਵੜਨ ਦਿਓ ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਕਿ ਪਿਛਲੀ ਵਾਰੀ ਅਸੀਂ ਕਾਂਗਰਸ ਸੀ ਨਹੀਂ ਵੜਨ ਦਿੱਤਾ ਅਕਾਲੀ ਨਹੀਂ ਵੜਨ ਦਿੱਤੇ ਸੀ ਤੇ ਖੱਟਿਆ ਕੀ ਉਹੀ ਸਰਪੰਚਾਂ ਦੇ ਕਾਗਜ਼ ਕੈਨਸਲ ਕਰਾਓ ਟਿੱਕ ਜਣਾ ਬਣ ਜੇ ਸਾਨੂੰ ਨੀਤੀਆਂ ਤੇ ਆਉਣਾ ਪਊਗਾ ਕਿ ਪੁਲਸੀ ਜ਼ਬਰ ਨਾ ਹੋਵੇ ਇਹਦੀ ਨੀਤੀ ਕੀ ਹੈ ਮੁੱਖ ਮੰਤਰੀ ਜਾਂ ਉਥੋਂ ਦਾ ਐਸਐਸਪੀ ਥਾਣੇਦਾਰ ਜ਼ਿੰਮੇਦਾਰ ਕਿਵੇਂ ਬਣਾਏ ਜਾਣ ਇਹਨਾਂ ਨੀਤੀਆਂ ਤੇ ਡਿਟੇਲ ਚ ਜਾਣਾ ਪਊਗਾ ਜੇ ਆਪਾਂ ਡਿਟੇਲ ਚ ਨਾ ਗਏ ਸਾਡੇ ਨਾਲ ਆਹੀ ਹੋ ਅਗਲੀ ਵਾਰੀ ਕੋਈ ਹੋਰ ਪਾਰਟੀ ਉਦੋਂ ਬਾਅਦ ਕੋਈ ਹੋਰ ਪਾਰਟੀ ਤੇ ਜੁੱਤੀਆਂ ਉਹਨਾਂ ਦੀਆਂ ਸਿਰ ਸਾਡਾ ਜੇ ਇਹਨੂੰ ਰੋਕਣਾ ਹੈ ਤਾਂ ਨੀਤੀ ਤੇ ਆਓ ਮੁੱਦਿਆਂ ਦੀ ਰਾਜਨੀਤੀ ਤੇ ਆਓ ਪਰ ਮੈਨੂੰ ਦੱਸੋ 20000 ਕਰੋੜ ਰੁਪਇਆ ਰੇਤੇ ਚੋਂ ਇਹਨੇ ਕਿਹਾ ਸੀ ਅਰਵਿੰਦ ਕੇਜਰੀਵਾਲ ਨੇ ਕਿ ਰੈਵਨਿਊ ਵਧਾ ਦੇਾਂਗੇ ਕਿੰਨਾ ਵਧਾਇਆ 280 ਕਰੋੜ ਤੇ ਪੈਸਾ ਕਿਦੀ ਜੇਬ 'ਚ ਜਾ ਰਿਹਾ ਆਪਾਲਿਆਂ ਦੇ ਪਹਿਲਾਂ ਕਿਦੀ ਜੇਬ 'ਚ ਜਾ ਰਿਹਾ ਕਾਂਗਰਸੀਆਂ ਦੇ ਉਦੋਂ ਪਹਿਲਾਂ ਕਿਹਦੇ ਜਾ ਰਿਹਾ ਅਸੀਂ ਕਾਲੀਆਂ ਦੇ ਤੇ ਭਾਜਪੀ ਦੇ ਆ ਸਿਸਟਮ ਹੈ ਇਹਨਾਂ ਦਾ ਕਿ ਐਡੇ ਕੰਢੇੜੇ ਚੜੋ ਸਰਕਾਰ ਬਣਾ ਲਓ ਜਿਵੇਂ ਪਿਛਲੀ ਵਾਰੀ ਕਿਸਾਨ ਅੰਦੋਲਨ ਦੇ ਕਿਢੇੜੇ ਚੜ ਕੇ ਇੰਨਾ ਨੇ ਬਣਾ ਲਈ ਹੁਣ ਇਹ ਪਤਾ ਕੀ ਕਹਿਣਗੇ ਵੇਖੋ ਜੀ ਆਪ ਗੰਦੀ ਸਾਨੂੰ ਚੋਣ ਲਓ ਓਏ ਤੁਸੀਂ ਤਾਂ ਪਹਿਲਾਂ ਦੇ ਗੰਦੇ ਹੋ ਲਿਸਟਡ ਹੋ ਤੁਹਾਨੂੰ ਕਿਉਂ ਬਣਾਈਏ ਲੋਕ ਕਿਉਂ ਨਾ ਬਣਨ ਲੋਕਾਂ ਦੀ ਨੀਤੀ ਕਿਉਂ ਨਾ ਮੰਨੀ ਜਾਵੇ ਸੋ ਹੁਣ ਅਸੀਂ ਅਖੀਰ ਤੇ ਅਪੀਲ ਕਰਦੇ ਆ ਇੱਕ ਨੰਬਰ ਮੈਂ ਬਾਈ ਹਮਤੋਤ ਸਿੰਘ ਮਾਨ ਦਾ ਬੋਲੂਗਾ ਉਹ ਸਾਰੇ ਧਿਆਨ ਨਾਲ ਸੁਣ ਕੇ ਉਹਨੂੰ ਨੋਟ ਕਰ ਲਿਓ ਕਿਉਂਕਿ ਜਿਹੜੇ ਵੀ ਪੀੜਤ ਪਰਿਵਾਰ ਨੇ ਇਨਾਂ ਦੇ ਬੱਚੇ ਜਿਨ੍ਹਾਂ ਦੇ ਨੌਜਵਾਨ ਠੂਠੇ ਮੁਕਾਬਲੇ ਜਿਨ੍ਹਾਂ ਨੇ ਮਾਰੇ ਆ ਪਿਛਲੇ 2-3 ਸਾਲ ਦੇ ਵਿੱਚ ਜਿਨ੍ਹਾਂ ਦੇ ਲਤਾਂਵਾਹਾਂ 'ਚ ਗੋਲੀਆਂ ਮਾਰੀਆਂ ਨੇ ਉਹ ਸਾਰੇ ਪਰਿਵਾਰ ਸਾਡੇ ਨਾਲ ਇਸ ਨੰਬਰ ਤੇ 24x ਨਾਲ ਸੰਪਰਕ ਕਰਨ ਕਿਉਂਕਿ ਅਸੀਂ ਇਹ ਜਿਹੜੀਆਂ ਗੱਲਾਂ ਜਨਤਕ ਵੀ ਕਰਨੀਆਂ ਨੇ ਦੇ ਨਾਲ ਦੀ ਨਾਲ ਇਹ ਹਾਈ ਕੋਰਟ ਵਗੈਰਾ ਜਾਂ ਹੋਰ ਕੋਰਟਾਂ ਦੇ ਵਿੱਚ ਜਾਂ ਹਿਊਮਨ ਰਾਈਟ ਦੇ ਵਿੱਚ ਵੀ ਅਸੀਂ ਲੈ ਕੇ ਜਾਣੀਆਂ ਨੇ ਆਪਾਂ ਟੀਮ ਬਣਾਵਾਂਗੇ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਅਸੀਂ ਟੀਮ ਬਣਾ ਕੇ ਲੜਾਈ ਲੜਨ ਜਾ ਰਹੇ ਹਾਂ ਪੂਰੇ ਪੰਜਾਬ ਦੇ ਪੁਲਸੀਆ ਤਸ਼ੱਦਦ ਦੀ ਲੜਾਈ ਤੇ ਇਹਦੇ ਲਈ ਮੈਂ ਅਪੀਲ ਕਰਦਾ ਵੀ ਅਸੀਂ ਨੰਬਰ ਜਿਹੜਾ ਬੋਲ ਰਹੇ ਹਾਂ ਇਹ ਧਿਆਨ ਨਾਲ ਸੁਣ ਲਿਓ ਬਾਈ ਨੰਬਰ ਬੋਲਿਓ ਤੁਹਾਡਾ 81 95 995923 81 95 999023 ਇਹ ਮੇਰਾ ਨੰਬਰ ਹੈ ਤੁਸੀਂ ਜੋ ਵਿਕਟਮ ਨੇ ਮੈਂ ਫੇਰ ਕਹੂੰਗਾ ਸਾਸਰੀ ਕਾਲ ਤੇ ਫਲਾਨੀ ਗੱਲ ਉਹ ਵਾਲੇ ਨਹੀਂ ਸਿਰਫ ਉਹਨਾਂ ਲਈ ਹੈ ਜਿਨ੍ਹਾਂ ਨਾਲ ਜੋ ਜੋ ਹੋਇਆ ਜੋ ਸਾਨੂੰ ਪਤਾ ਉਹ ਤਾਂ ਸੀ ਆਪ ਗੱਲ ਕਰਾਂਗੇ ਤਾਂ ਜੋ ਇਸ ਸੰਘਰਸ਼ ਨੂੰ ਇੱਕ ਥਾਂ ਤੇ ਲਿਆਂਦਾ ਜਾਵੇ ਇੱਕ ਥਾਂ ਤੇ ਲਿਆ ਕੇ ਪੰਜਾਬ 'ਵੇ ਲੜਾਈ ਲੜੇ ਤੇ ਸਿਰਫ ਲੜਾਈ ਦਾ ਮਤਲਬ ਇਹ ਨਹੀਂ ਕਿ ਆਪ ਵਿਰੋਧ ਕੁਛ ਕਰਨਾ ਨਹੀਂ ਇੱਕ ਸਿਸਟਮ ਬਣਾਉਣਾ ਹੈ ਜਿਹਦੇ ਚ ਕੋਈ ਆਪ ਕਾਂਗਰਸੀ ਕਾਲੀ ਬੀਜੇਪੀ ਧੱਕਾ ਨਾ ਕਰ ਸਕਣ ਔਰ ਉਹ ਸਿਸਟਮ ਪੁਲਿਸ ਦੇ ਵਿਰੁੱਧ ਅਕ ਨੀਤੀ ਕੀ ਹੋਊਗੀ ਔਰ ਉਹਦੇ ਤੇ ਪਹਿਰਾ ਪੰਜਾਬ ਨੂੰ ਦੇਣਾ ਹੋਊ ਇਸ ਸਰਕਾਰ ਨੂੰ ਮੰਨਣਾ ਪਊ ਨਹੀਂ ਤਾਂ ਇਹ ਜਾਣਗੇ ਔਰ ਜਿਹੜੇ ਨਵੇਂ ਆਉਣਗੇ ਇਸ ਸ਼ਰਤ ਤੇ ਆਉਣਗੇ ਕਿ ਪੁਲਸ ਨੂੰ ਐ ਨਕੇਲ ਪਾਈ ਜਾਊਗੀ ਲਖੇ ਭਾਈ ਸਥਾਨ ਵੀ ਦੱਸ ਦਿਓ ਸਥਾਨ ਰਗਾ ਜਗਾ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਫੈਸਲਾ ਕਰਕੇ ਦੱਸ ਦਾਂਗੇ ਵੀ ਕਿਹੜੀ ਜਗਾ ਰੱਖਾਂਗੇ ਪੰਜਾਬ ਦੇ ਮੈਂ ਦਰਦੀ ਲੋਕਾਂ ਨੂੰ ਅਪੀਲ ਕਰਦਾ ਹਾਂ ਬਾਈ ਪੈਰ ਜੁੱਤੀ ਨਾ ਪਾਇਓ ਅੱਜ ਅਸੀਂ ਸਾਡੀ ਨਹੀਂ ਅਸੀਂ ਤਾਂ ਆਪਣੀ ਲੜਾਈ ਲੜੀ ਆ ਸਾਨੂੰ ਬਹੁਤ ਇਥੋਂ ਥ੍ਰੈਟ ਆਏ ਪੁਲਿਸ ਵੱਲੋਂ ਇਹਦਾ ਡੀਐਸਪੀਆ ਵੱਲੋਂ ਕਿ ਹਾਂ ਕੋਈ ਗੱਲ ਨਹੀਂ ਲੱਖਾ ਸਾਂ ਦਾਖਲ ਤਾਂ ਹੋ ਗਿਆ ਕਨਾਲਾ ਜੋ ਕਰਾਉਣਾ ਫਿਰ ਅੱਗੇ ਅੱਗੇ ਪੁਲਿਸ ਉਹ ਆ ਦੇਖੇਗਾ ਅਸੀਂ ਤਾਂ ਲੜਾਂਏ ਕੋਈ ਗੱਲ ਨਹੀਂ ਸਾਨੂੰ ਕੋਈ ਪ੍ਰਧਾਨ ਨਹੀਂ ਧਮਕੀਆਂ ਦਿੰਦੇ ਆ ਕੀ ਸੁਨੇਹੇ ਭੇਜਦੇ ਆ ਅਸੀਂ ਲੜਾਈ ਆ ਆਪਣੀ ਸ਼ੁਰੂ ਕਰਤੀ ਬਿਆਨ ਕਰਾ ਤੇ ਮਕਾਮ ਤੱਕ ਲੈ ਕੇ ਜਾਵਾਂਗੇ ਅਸੀਂ ਜਿਹੜੀ ਗੱਲ ਕਰ ਰਹੇ ਹਾਂ ਵੀ ਹੋਰ ਇਹ ਪੰਜਾਬ ਦੇ ਮਾਮਾ ਦੇ ਪੁੱਤ ਨਾ ਮਾਰਨ ਮਾਰਦੇ ਪਤਾ ਕਿਉਂ ਆ ਮੈਂ ਫੀਤੀਆਂ ਵਧਾਉਣ ਲਈ ਸਟਾਰ ਵਧਾਉਣ ਲਈ ਮੈਨੂੰ ਗੱਲ ਸੁਣਾਈ ਕਿਸੇ ਨੇ ਕੋਈ ਪੁਲਿਸ ਮੁਲਾਜ਼ਮ ਰਿਟਾਇਰ ਹੋਇਆ ਸੀ ਕਹਿੰਦਾ ਕਿ ਡੀਐਸਪੀ ਸੀਗਾ ਉਹ ਡੀਐਸਪੀ ਨੂੰ ਡੀਐਸ ਪੁਲਿਸ ਦੀਆਂ ਬਦਲੀਆਂ ਕੌਣ ਕਰਦਾ ਹੈ ਔਰ ਉਹਨਾਂ ਨੂੰ ਕੌਣ ਚੁਂੰਦਾ ਲੋਕ ਚੁੰੰਦੇ ਮੇਰੇ ਵਾਲੇ ਮਾਮਲੇ 'ਚ ਮੇਰੇ ਵਾਲੇ ਮਾਮਲੇ ਤੁਸੀਂ ਦੇਖੋ ਅਸੀਂ ਚੌਂਕੀ ਤੋਂ ਵਾਪਸ ਆ ਜੰਨੇ ਆ ਹੂੰ ਆਉਣ ਤੋਂ ਬਾਅਦ ਮੇਰੀ ਐਸਐਸਪੀ ਨਾਲ ਗੱਲ ਹੁੰਦੀ ਆ ਕੰਟਰੋਲ ਰੂਮ ਤੇ ਗੱਲ ਹੁੰਦੀ ਆ ਐਸਪੀਡੀ ਨਾਲ ਗੱਲ ਹੁੰਦੀ ਆ ਫਿਰ ਕਿਥੋਂ ਤਾਰਾਂ ਖੜਕਦੀਆਂ ਡੀਜੀਪੀ ਕਹਿੰਦਾ ਇਹਨਾਂ ਨੂੰ ਕ ਭਵੰਤ ਕਹਿੰਦਾ ਇਹਨਾਂ ਨੂੰ ਵੀ ਨਾਕਾ ਲਾ ਕੇ ਘੇਰ ਕੇ ਲਿਆਓ ਕੁੱਟ ਕੇ ਚੱਕ ਕੇ ਤੁੰ ਨੂੰ ਅੰਦਰ ਸਿੱਟੋ ਲੈ ਕੇ ਬੰਦ ਕਰੋ ਕੌਣ ਕਹਿੰਦਾ ਉਦੋਂ ਬਾਅਦ ਸਕੀਮ ਘਟ ਕੀ ਆਏ ਆ ਨਾ ਇਹ ਸਿੱਧੀ ਨਾਲ ਗੱਲਬਾਤ ਨਹੀਂ ਹੋਈ ਕਲੀਅਰ ਘੱਟ ਗੱਲ ਉਹ ਸਾਫ਼ ਸਮਝ ਲੱਗਦੀ ਵੀ ਸਾਜ਼ਿਸ਼ ਹੋਈ ਉਦੋਂ ਬਾਅਦ ਤਰੱਚੀ ਗਈ ਸਾਰੀ ਕਹਾਣੀ ਵੀ ਮੋਰੇ ਨਾਕਾ ਲਵਾ ਦਿਓ ਘੇਰ ਲਓ ਲਿਆਓ ਚੱਕ ਕੇ ਇਕ ਨੇ ਇਹ ਆਖ ਦਿੰਦੇ ਆ ਕਿ ਅਸੀਂ ਪੁਲਿਸ ਦੇ ਗੱਲ ਪੁਲਸ ਦੀ ਹਿੰਦੀ ਪੋਲਿਟਿਸ਼ਨਾਂ ਨੂੰ ਕਿ ਕਹਿੰਦੇ ਇੱਕ ਸਾਡਾ ਸੰਵਿਧਾਨ ਹੈ ਦੁਨੀਆ ਦਾ ਇੱਕ ਸਿਸਟਮ ਹੈ ਇੱਕ ਸਿਵਲ ਅਥਾਰਟੀ ਨੂੰ ਫੋਰਸ ਦੇ ਉੱਤੇ ਭਾਇਆ ਜਾਂਦਾ ਹੈ ਕਿ ਫੋਰਸ ਜ਼ਿਆਤੀ ਨਾ ਕਰੇ ਸੋ ਮੇਨ ਰਿਸਪਾਂਸਿਬਲ ਕਿਤੇ ਵੀ ਕੋਈ ਪੁਲਿਸ ਧੱਕਾ ਕਰੇ ਤਾਂ ਸਮਝੋ ਸਰਕਾਰ ਹੈ ਕਿਉਂਕਿ ਸਰਕਾਰ ਦੀ ਡਿਊਟੀ ਹੈ ਉਹਨਾਂ ਨੂੰ ਕੰਟਰੋਲ ਕਰਨਾ ਔਰ ਸੰਵਿਧਾਨ ਨੇ ਉਹਨਾਂ ਨੂੰ ਸ਼ਕਤੀ ਦਿੱਤੀ ਹੈ ਉਹਦਾ ਗਲਤ ਇਸਤੇਮਾਲ ਹੁੰਦਾ ਤਾਂ ਇਹਨਾਂ ਨੂੰ ਖੁੱਲੀਆਂ ਛੋਟਾਂ ਦਿੱਤੀਆਂ ਜਾਂਦੀਆਂ ਸੋ ਸਾਡੀ ਤੁਹਾਨੂੰ ਸਾਰਿਆਂ ਨੂੰ ਅਮੀਕ ਕਹਿ ਰੋ ਅਪੀਲ ਹੈ 13 ਤਰੀਕ ਨੂੰ 13 ਜੁਲਾਈ ਐਤਵਾਰ ਨੂੰ ਜਗ੍ਹਾ ਤੁਹਾਨੂੰ ਦੱਸਾਂਗੇ ਕਿਉਂਕਿ ਸਰਕਾਰ ਹੁਣੇ ਤੋਂ ਕੱਲ ਤੋਂ ਦੁਸ਼ਮਣ ਹੋ ਗਈ ਹੈ ਕਿ ਇਹਨਾਂ ਨੂੰ ਕਿਤੇ ਕਰਨ ਨਹੀਂ ਦੇਣਾ ਇਸ ਲਈ ਅਸੀਂ ਜਗ੍ਹਾ ਨਹੀਂ ਦੱਸ ਰਹੇ 2 ਔਰ 3 ਦਿਨਾਂ ਚ ਜਗ੍ਹਾ ਦੱਸਾਂਗੇ ਕਿਹੜੀ ਜਗ੍ਹਾ ਕਰ ਰਹੇ ਹਾਂ ਔਰ ਸਾਰੇ ਪੰਜਾਬ ਦੇ ਵਿਕਟਮ ਉੱਥੇ ਖੜੇ ਮਿਲਣਗੇ ਤੁਹਾਨੂੰ ਜੋ ਪੁਲਿਸਿਆ ਤਸ਼ੱਦਦ ਦਾ ਸ਼ਿਕਾਰ ਨੇ ਔਰ ਬਾਕੀ ਜਥੇ ਬੰਦਿਆ ਵੀ ਹਾਂਜੀ ਹਾਂ ਮੈਨੂੰ ਤਾਂ ਭਾਈ ਇਸ ਤਰ੍ਹਾਂ ਲੱਗ ਰਿਹਾ ਹੈਗਾ ਵੀ ਜਿਹੜੀ ਇਹ ਘਟਨਾ ਹੈਗੀ ਇਹ ਇੱਕ ਇਹਨਾਂ ਦੀ ਰਚੀ-ਮਿਚੀ ਖੇਡ ਸੀਗੀ ਜਿਹੜੇ ਪੁਲਿਸ ਮੁਲਾਜ਼ਮ ਇਹਨਾਂ ਦੇ ਮਗਰ ਲੱਗੇ ਉਹ ਪਿੱਛੋਂ ਲੱਗੇ ਹੋਏ ਨੇ ਹੋ ਸਕਦਾ ਵੀ ਤਪੇ ਤੋਂ ਵੀ ਪਿੱਛੇ ਲੱਗੇ ਹੋਣ ਹੋ ਸਕਦਾ ਹੈ ਇਹਨਾਂ ਦੇ ਕਿਤੇ ਵੱਡੇ ਲੀਡਰ ਨੇ ਲੱਖੇ ਬਾਈ ਦੀ ਸਪਾਰੀ ਦੇਣ ਦੀ ਕੋਸ਼ਿਸ਼ ਕੀਤੀ ਹੋਵੇ ਜਿਹੜਾ ਮੇਰਾ ਵਿਚਾਰ ਹੈ ਮੇਰਾ ਨਿੱਜੀ ਵਿਚਾਰ ਆ ਉਹਦਾ ਉਹ ਬੰਦੇ ਪਿੱਛੇ ਲੱਗੇ ਹੋਏ ਨੇ ਆ ਕੇ ਗੱਡੀ ਨਾਲ ਗੱਡੀ ਟਕਰਾਉਂਦੀ ਹੈ ਨਾਲ ਅੱਗੇ ਪਿੱਛੇ ਕਰਦੇ ਨੇ ਫਿਰ ਉਦੋਂ ਬਾਅਦ ਥਾਣੇ ਜਾਂਦੇ ਨੇ ਹੋ ਸਕਦਾ ਜਿਹੜੇ ਸਿਵਲ ਦੇ ਵਿੱਚ ਬੰਦੇ ਸੀ ਉਹਨਾਂ ਕੋਲੇ ਕੋਈ ਨਜਾਇਜ਼ ਅਸਲਾ ਵੀ ਹੋਵੇ ਮਾਰਨ ਦੀ ਕੋਸ਼ਿਸ਼ ਕਰਦੇ ਹੋਣ ਤੇ ਨਾਲ ਸਾਡੇ ਬਾਈ ਦੇ ਗਨਮੈਨ ਹੋਣ ਕਰਕੇ ਇਸ ਕਰਕੇ ਵੀ ਬਚਤ ਰਹਿ ਗਈ ਹੋਵੇ ਫਿਰ ਉਸ ਤੋਂ ਬਾਅਦ ਕੀ ਹੋਇਆ ਜਦੋਂ ਇਹ ਸਾਰਾ ਕੰਮ ਚੌਂਕੀ ਦੇ ਵਿੱਚ ਚਲਾ ਗਿਆ ਤਾਂ ਫਿਰ ਚੌਂਕੀ ਇੰਚਾਰਜ ਤੇ ਜਿਹੜਾ ਡੀਐਸਪੀ ਸੀ ਉਹਦੇ ਕੰਨਾਂ ਦੇ ਵਿੱਚ ਧਿਆਨ ਚ ਆਈ ਹੋਊਗੀ ਗੱਲ ਵੀ ਭਾਈ ਗੱਲ ਤਾਂ ਇਹ ਹੋ ਗਈ ਵੀ ਇੱਥੋਂ ਤੱਕ ਵੀ ਇਹ ਚਲੇ ਗਏ ਫਿਰ ਉਹਨਾਂ ਨੇ ਕਿਹਾ ਵੀ ਯਾਰ ਤੁਸੀਂ ਤਾਂ ਅਜੇ ਬਣਾ ਬਣਾਇਆ ਜਿਹੜਾ ਸ਼ਕਾਰ ਸੀ ਸਾਡੇ ਹੱਥੋਂ ਕੜਦਾ ਤੁਸੀਂ ਗਾਹਾਂ ਵਾਲੀ ਪ੍ਰੋਸੈਸ ਤੋਂ ਸ਼ੁਰੂ ਕਰੋ ਗਾਹਾਂ ਜਾ ਕੇ ਨੱਕਾ ਲਾਓ ਨੱਕਾ ਲਾ ਕੇ ਫਿਰ ਤੁਸੀਂ ਉਹਨੂੰ ਇਸ ਤਰੀਕੇ ਨਾਲ ਆਪਦੇ ਪਲੰਜੇ 'ਚ ਲੈ ਕੇ ਫਿਰ ਤੁਸੀਂ ਕਰੋ ਜੇ ਬਾਈ ਚਾਂਸ ਉਸ ਟਾਈਮ ਤੇ ਬਾਈ ਲੱਖਾ ਨਾ ਜਿਹੜਾ ਲਾਈਵ ਹੋਇਆ ਹੁੰਦਾ ਤਾਂ ਹੋ ਸਕਦਾ ਵੀ ਇਹ ਪੰਦੀ ਕੀ ਕੁਸ਼ ਕਰ ਦੇ ਜੇ ਪੰਜਾਬ ਦੇ ਮੁੰਡਿਆਂ ਨੇ ਕਰਦੇ ਆਏ ਨੇ ਇਹ ਆਪਾਂ ਨੂੰ ਸ਼ਰਿਆਮ ਪਤਾ ਹੈਗਾ ਆਪਾਂ ਆ ਟੈਕਨੀਕਲ ਗੱਲ ਗੱਲ ਤੇ ਕੀ ਅਸੀਂ ਕਰਨ ਜਾ ਰਹੇ ਆ ਟੈਕਨੀਕਲੀ ਲੱਖੇ ਵਾਲੇ ਕੇਸ ਬਸ ਉਹ ਦੱਸ ਦਿਓ ਫਿਰ ਬਾਕੀ ਗੱਲਾਂ ਆਪਣੀਆਂ ਕੱਲ ਆਪਣੇ ਜਿਵੇਂ ਗੱਲ ਹੋਈ ਸੀ ਕਿ ਅਸੀਂ ਜ਼ੀਰੋ ਐਫ ਆਈ ਆਰ ਕਰਾ ਰਹੇ ਹਾਂਗੇ ਪਰ ਕੱਲ ਰੁੱਕਾ ਵੀ ਭੇਜਿਆ ਗਿਆ ਸੀ ਆ ਤੇ ਰੁੱਕੇ ਦੇ ਉੱਤੇ ਉਹ ਕਰਦੇ ਹੋਏ ਅੱਜ ਉਹਨਾਂ ਨੇ ਐਕਟ ਕੀਤਾਗਾ ਤੇ ਉੱਥੋਂ ਨੇ ਜਿਹੜੇ ਤਬੇ ਦੇ ਮੁਲਾਜ਼ਮ ਆ ਕੇ ਗਏ ਆਗੇ ਲੱਖਾ ਸਿੰਘ ਸਿਧਾਨਾ ਤੇ ਉਹ ਕੋਈ ਜਿਸ ਤਰੀਕੇ ਦੇ ਨੇ ਕਹਿੰਸੀ ਮੇਰੇ ਤੇ ਤਸ਼ੱਦਦ ਹੋਇਆਗਾ ਉਹ ਸਾਰੇ ਦੇ ਸਾਰੇ ਉਹਨਾਂ ਨੇ ਬਿਆਨ ਕਲਮਬੰਦ ਕੀਤੇ ਹੈਗੇ ਇਕ ਤਾਂ ਇਹ ਗੱਲ ਆ ਜਾਂਦੀ ਹੈ ਕਿ ਦੂਸਰੀ ਗੱਲ ਆ ਜਾਂਦੀ ਹੈ ਕਿ ਅਸੀਂ ਜਿਹੜਾ ਡੀਐਸਪੀ ਸਤਵੀਰ ਸਿੰਘ ਹੈਗਾ ਉਹਨੂੰ ਅਸੀਂ ਦੱਸਣਾ ਕਿ ਧਮਕੀ ਕਿਵੇਂ ਦੇਈ ਦੀ ਹੈਗੀ ਜਿਹੜਾ ਬਰਨਾਲਾ ਦਾ ਹੈਗਾ ਕਿ ਉਹ ਕਹਿ ਰਿਹਾ ਸੀ ਕਿ ਜੇ ਲੱਖਾ ਸਿੰਘ ਸਤਾਣਾ ਜਾਂ ਕੋਈ ਵੀ ਬੰਦਾ ਇਹਦੇ ਖਿਲਾਫ ਸਾਡੇ ਖਿਲਾਫ ਬਰਨਾਲਾ ਪੁਲਿਸ ਦੇ ਖਿਲਾਫ ਕੋਈ ਵੀ ਕੋਈ ਐਫਆਈਆਰ ਜਾਂ ਕੋਈ ਵੀ ਕੇਸ ਲੋਜ ਕਰਾਊਗਾ ਜਾਂ ਪਰਸਿਊ ਕਰੂਗਾ ਤਾਂ ਅਸੀਂ ਉਹਨੂੰ ਦੇਖਾਂਗੇ ਉਹਨੂੰ ਚੱਕ ਕੇ ਅਸੀਂ ਅਲਾਸੀਂ ਕਹਿੰਦੇ ਹੁਣ ਇਹਦੇ ਨਾਲ ਖੜੇ ਨੂੰ ਚੱਕ ਕੇ ਦਿਉਂਗਾ ਲਾ ਕੇ ਦਿਖਾਉ ਅਸੀਂ ਕੱਲ ਡੀਜੀਪੀ ਪੰਜਾਬ ਐਸਐਸਪੀ ਬਰਨਾਲਾ ਐਸਐਸਪੀ ਬਠਿੰਡਾ ਸੀਐਮ ਪੰਜਾਬ ਮਾਨਯੋਗ ਚੀਫ ਜਸਟਿਸ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਵੀ ਕੀਤੀ ਹੈ ਕਿ ਸਪੀਕਰ ਸਾਹਿਬ ਨੂੰ ਵੀ ਅਸੀਂ ਭੇਜ ਚੁੱਕੇ ਹਾਂਗੇ ਔਰ ਅਸੀਂ ਮੈਂ ਦੱਸਣਾ ਚਾਹੁੰਦੇ ਹਾਂਗੇ ਕਿ ਅਸੀਂ ਤੁਸੀਂ ਇੱਥੇ ਦਾ ਛੱਡੋ ਇੱਥੇ ਦਾ ਹਾਈ ਕੋਰਟ ਛੱਡੋ ਤੁਹਾਨੂੰ ਸੁਪਰੀਮ ਕੋਰਟ ਦਾ ਰੈਡ ਐਂਟਰੀ ਤੁਹਾਡੀਆਂ ਜਿਹੜੀ ਤੁਹਾਡੀਆਂ ਨੇ ਜ਼ਿੰਦਗੀਆਂ ਇਹ ACR ਦੇ ਵਿੱਚ ਲਿਖਾਵਾਂਗੇ ਤੁਹਾਡੇ ਜਿਹੜਾ ਤੁਸੀਂ ਸ਼ਿਸ਼ਟਤਾ ਕੀਤਾ ਕਿਉਂਕਿ ਤੁਹਾਨੂੰ ਇਹਦਾ ਸ਼ਾਇਦ ਨਹੀਂ ਪਤਾ ਹੋਣਾ ਤੁਹਾਨੂੰ ਇਹ ਜਿੰਨੇ ਪ੍ਰੈਜ਼ੀਡੈਂਟ ਇਹਨਾਂ ਨੂੰ ਮੈਡਲ ਮਿਲਦੇ ਨੇਗੇ ਉਹ ਜਿਵੇਂ ਤੁਸੀਂ ਪੈਸਾ ਨੂੰ ਇੱਕ ਆਧਾਰ ਦੇਣਾ ਪਰਮਨਰ ਸਿੰਘ ਉਮਰਾਂ ਨੰਗਲ ਦੀ ਗੁਰਨਾਮ ਸਿੰਘ ਬੰਡਾਲਾ ਤਾਂ ਉਹਨੂੰ ਇੱਕ ਮੈਡਲ ਮਿਲਦਾ ਹੈਗਾ ਪਰਮਨਾਰ ਸਿੰਘ ਉੰਮਰਾਨੰਗਰੋਂ ਕਿ ਜੀ ਇਹਨੇ ਗੁਰਨਾਮ ਸਿੰਘ ਬੰਡਾਲਾ ਨੂੰ ਜੀ ਮਾਰ ਦਿੱਤਾ ਹੈਗਾ ਔਰ ਇਹਨੂੰ ਪ੍ਰੈਜ਼ੀਡੈਂਟ ਮੈਡਲ ਵਾਸਤੇ ਰਿਕਮੈਂਡ ਕੀਤਾ ਜਾਂਦਾ ਥੋੜੇ ਸਾਲਾਂ ਬਾਅਦ ਗੁਰਨਾਮ ਸਿੰਘ ਬੰਡਾਲਾ ਜਿਹੜੇ ਅੱਜਕੱਲ ਦਮਦਮ ਟਕਸਾਲ ਦਾ ਨਾਲ ਨੇ ਉਹ ਵਾਪਸ ਆਉਂਦੇ ਨੇ ਉਹ ਕਹਿੰਦੇ ਜੀ ਮੈਂ ਤਾਂ ਜਿੰਦਾ ਹੈਗਾ ਫਿਰ ਮਰਨ ਵਾਲਾ ਕੌਣ ਸੀ ਆ ਇੱਕ ਮੈਂ ਕੇ ਧਾਰਨ ਦਿਨਾਗਾ ਤੁਹਾਨੂੰ ਉਹ ਇੱਕ ਪਰਿਵਾਰ ਸੀ ਆ ਉਹ ਬਹੁਤ ਸਾਲ ਚੁੱਪ ਰਿਆ ਐਸ ਵਕਤ ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈਗਾ ਕਿ ਉਹ ਬੰਦਾ ਕੌਣ ਹੈਗਾ ਦੇਖੋ ਜੇ ਤੁਸੀਂ ਬੰਦੇ ਜੇ ਤਾਂ ਗਵਰਨਮੈਂਟ ਨੇ ਦੇਖਣਾ ਕਿ ਜਿਹੜਾ ਬੰਦਾ ਤੁਸੀਂ ਮਾਰ ਕੇ ਉਹਨੂੰ ਦੇਓ ਤਾਂ ਉਹਨੂੰ ਪ੍ਰੈਜ਼ੀਡੈਂਟ ਮੈਡਲ ਦੇ ਰਹੇ ਹੋਗੇ ਔਰ ਉਸ ਤੋਂ ਬਾਅਦ ਵੀ ਹੋਵੇਗਾ ਇਹ ਤਾਂ ਮੈਂ ਇੱਕ ਕਹਾਣੀ ਹੈਗੀ ਜਿੰਨੇ ਜੇ ਕਿ ਅਸੀਂ ਕੱਲ ਉਹਨਾਂ ਦੇ ਪ੍ਰੈਜ਼ੀਡੈਂਟ ਇਹਨਾਂ ਨੂੰ ਪੁਲਿਸ ਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਤੁਸੀਂ ਬਹੁਤ ਜ਼ਿਆਦੇ ਜਿਵੇਂ ਲੱਖਾਂ ਸੰਤਾਨਾ ਦੱਸ ਰਹੇ ਸੀ ਇਹ ਕਿ ਉਹ ਬੜਾ ਨਾਜ਼ ਕਰ ਰਹੇ ਸੀਗੇ ਕਿ ਅਸੀਂ ਪੁਲਿਸ ਮੁਕਾਬਲੇ ਐਂ ਕਰ ਦਿੰਨੇ ਆਂਗੇ ਜਿਹੜੇ ਤੁਹਾਡੇ ਵੱਡੇ ਬਜ਼ੁਰਗ ਹੈ ਨਾ ਜਿਹੜੇ ਜਿਹਨਾਂ ਤੁਸੀਂ ਮਾਣ ਕਰਦੇ ਹੋਗੇ ਵੀ ਇੱਥੇ ਇੱਥੇ ਸ਼ਾਪਤੀ ਤੇ ਲਾ ਕੇ ਪ੍ਰੈਜ਼ੀਡੈਂਟ ਮੈਡਲ ਅਸੀਂ ਆਰਟੀਏ ਚ ਇੱਕ ਕਦੀ ਫਾਈਲ ਕਢਾ ਲਾਂਗੇ ਔਰ ਇਹ ਸਾਡਾ ਕੰਮ ਹੁਣ ਸ਼ੁਰੂ ਅਸੀਂ ਕਰ ਦੇਣਾ ਹੈਗਾ ਤੇ ਇੱਕ ਇੱਕ ਨੂੰ ਨੰਗਾ ਕਰਾਂਗੇ ਕਿ ਤੁਸੀਂ ਪਿਛਲੇ 40 ਸਾਲ ਤੋਂ ਸਾਡੀ ਨੌਜੋਂ ਨੇ ਨੂੰ ਕੋਹ ਕੋਹ ਕੇ ਮਾਰਿਆ ਤੇ ਹੁਣ ਨਾਲ ਸਾਡੀ ਆਉਣ ਵਾਲੀ ਨਵੀਂ نسل ਨੂੰ ਤੁਸੀਂ ਮਾਰਨ ਦੀ ਤਿਆਰੀ ਕਰ ਰਹੇ ਹੋ ਜਿਹੜੀ ਮੈਡੀਕਲ ਰਿਪੋਰਟ ਆਈ ਹੈ ਉਹਦੇ ਚ ਕਿੰਨਾ ਕਿ ਤਸ਼ਦਦ ਰਾਇਟ ਹੈ ਨੈਕ ਰਿਪੋਰਟ ਸਾਨੂੰ ਹੁਣੇ ਉਹ ਦੇ ਰਹੇ ਹੈਗੇ ਉਸ ਤੋਂ ਬਾਅਦ ਅਸੀਂ ਉਹਦੇ ਮੈਂ ਕਮੈਂਟ ਕਰੂੰਗਾ ਜੀ ਉਹ ਮੈਡੀਕਲ ਦੀ ਰਿਪੋਰਟ ਕਿਉਂਕਿ ਅੱਜ ਅਸੀਂ ਹੁਣੇ ਸਾਨੂੰ ਉਹਨਾਂ ਨੇ ਦੇ ਰਹੇ ਹੈਗੇ ਅਸੀਂ ਅਪਲਾਈ ਕੀਤੀ ਹੋਈ ਹੈਗੀ ਉਸ ਤੋਂ ਬਾਅਦ ਜੋ ਹੋਊਗਾ ਅਸੀਂ ਤੁਹਾਨੂੰ ਦੱਸਾਂਗੇ ਠੀਕ ਹੈ ਜੀ